Victorious Preparations Nakodar, VPN Career Builders, in front of Baba Balaknath Temple, Noor Mahal Road, Nakodar. ਨੌਕਰੀ ਵਾਸਤੇ ਟੈਸਟ ਦੀ ਤਿਆਰੀ ਕਰੋ। Improve your communication skills with professional expertise. Boost your morale, speak fluently and flawlessly. ਅੱਜ ਹੀ ਆਪ ਆਕੇ ਮਿਲੋ। Contact for personalized Punjabi classes only for non-Punjabi officers, team leaders, news anchors and stage artists. ਸਵੇਰੇ 11:15 ਤੋਂ 6 ਵਜੇ ਤੱਕ।
ਦੁਬਾਰਾ ਕਾਲ ਫਾਸ ਤੇ ਵਾਰਾ ਜਿਨ ਨਰ ਨਾਮ ਤਿਹਾਰਾ ਦਾਤ ਤੇਰਾ।
ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ।
ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹੋਤੇ ਲਿਓ ਉਬਾਰੀ।
ਖੜਗ ਕੇਤ ਮੈਂ ਸਰਨ ਤਿਹਾਰੀ,
ਸਰਬ ਠੌਰ ਮੋ ਆਈ, ਦੁਸ਼ਟ ਦੋਖ ਤੇ ਲਿਓ ਬਚਾਈ।
ਹੋਈ ਸਹਾਇ।
ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭਰਾਤਾ।
ਖੜਗ
ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੁਖ ਕੁਸ਼ੈ ਕਰਤਾ। ਸ੍ਰੀ ਅਸ਼ਟ ਭੈ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ, ਦੁਖ ਨ ਤਿਸੈ ਵਿਆਪਤ ਕੋਈ। ਅੜਿਲ। ਸੁਨੈ ਗੁੰਗ ਜੋ ਜਾਏ ਸੋ ਰਸਨਾ ਪਾਵਈ, ਸੁਨੈ ਮੂੜ ਚਿਤ ਲਾਇ ਚਤੁਰਤਾ। ਦੁਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੀ। ਹੋ ਜੋ ਜਾ ਕੀ ਏਕ ਵਾਰ ਚੌਪਈ ਕੋ ਕਹੇ। ਸਵਈਆ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵੋ। ਨਾਨਕ ਨਾਮ ਚੜ੍ਹਦੀ ਕਲਾ। ਜੋੜਨ ਵਾਸਤੇ ਇਸ ਅਕੈਡਮੀ ਦਾ ਨੀਂਹ ਪੱਥਰ ਦੀ ਆਰੰਭਤਾ ਹੋਣ ਲੱਗੀ ਹੈ, ਜਿਸ ਵਿੱਚ ਸੰਤ ਮਹਾਂਪੁਰਸ਼, ਗੁਰੂ ਕੇ ਪਿਆਰੇ ਸਿੱਖ ਅਤੇ ਸਾਡੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਇਨਾਜ਼ ਹਸਤੀ ਸਰਦਾਰ ਕੁਲਵੰਤ ਸਿੰਘ ਜੀ ਮੰਨਣ, ਜੋ ਪਰਿਵਾਰ ਦੇ ਨਾਲ ਸਨੇਹ ਪਿਆਰ ਰੱਖਦੇ, ਉਹ ਵੀ ਉਚੇਚੇ ਤੌਰ ਤੇ ਆਪਣੇ ਰੁਝੇਵਿਆਂ ਨੂੰ ਛੱਡ ਕੇ ਪਹੁੰਚੇ ਨੇ। ਸਮੁੱਚੇ ਪਰਿਵਾਰ ਵੱਲੋਂ ਸਾਰੇ ਮਹਾਂਪੁਰਸ਼ਾਂ ਦਾ, ਗੁਰਸਿੱਖਾਂ ਦਾ, ਸੰਗਤ ਦਾ ਸਰਦਾਰ ਮੰਨਣ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਗੁਰੂ ਕਿਰਪਾ ਕਰੇ ਆਪਾਂ ਜਿਸ ਕਾਰਜ 'ਚ ਆਰੰਭਤਾ ਕਰਨ ਲੱਗੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ, ਸਾਨੂੰ ਸੰਪੂਰਨਤਾ ਹੀ ਬਖਸ਼ਿਸ਼ ਕਰਨ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੋ ਭਾਈ ਸਾਹਿਬ ਦੇ ਦੇ ਸਹਿਯੋਗੀ ਨੇ, ਗੁਰਮੁਖ ਪਿਆਰੇ, ਕਿਰਪਾ ਰਹਿਮਤ ਕਰਕੇ ਸਾਰਿਆਂ ਦੇ ਸੀਸ ਤੇ ਮਿਹਰ ਭਰਿਆ ਰੱਖਣਾ, ਆਪਸੀ ਪਿਆਰ ਬਖਸ਼ਿਸ਼ ਕਰਨਾ। ਜੋ ਅੱਜ ਕਾਰਜ ਦੀ ਆਰੰਭਤਾ ਹੋਈ ਹੈ, ਸੱਚੇ ਪਾਤਸ਼ਾਹ ਸੰਪੂਰਨਤਾ ਦੀ ਬਖਸ਼ਿਸ਼ ਕਰਕੇ ਇਸੇ ਤਰ੍ਹਾਂ ਮੁੜ ਕੇ ਫਿਰ ਜਦੋਂ ਆਪਾਂ ਇਸ ਅਕੈਡਮੀ ਦਾ ਸ਼ੁਭ ਮਹੂਰਤ ਕਰੀਏ, ਇਹੋ ਹੀ ਗੁਰਸਿੱਖ ਫਿਰ ਇੱਥੇ ਸਾਰੇ ਇਕੱਠੇ ਹੋਣ ਹੋਏ, ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਭ ਵਿਛਾਏ। ਬੇਨਤੀ ਕਰਾਂਗੇ ਕਿ ਮੇਰੇ ਮਨ ਦਾ ਆਪਣਾ ਬਲਬਲਾ ਸੀ, ਕਿਉਂਕਿ ਮੁੜ ਕੇ ਤੁਸਾਂ ਕਈ ਕੁਛ ਛਪਾਉਣਾ ਹੈ, ਉਹ ਫਿਰ ਮੁੜ ਕੇ ਗੱਲ ਨਹੀਂ ਬਣਦੀ। ਜਿਹੜਾ ਨਾਂ ਲਿਖਿਆ ਨਾ ਇੱਥੇ, ਜਿਹੜਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਕਿਉਂਕਿ ਮਿਸਟੇਕ ਆ ਇਹ ਮੇਰੇ ਆਪਣੇ ਮਨ ਦੀ, ਮੈਂ ਤੁਹਾਨੂੰ ਨਹੀਂ ਕਹਿੰਦਾ, ਜੋ ਮੈਨੂੰ ਭਾਇਆ ਵੀ ਨਹੀਂ, ਕਿਉਂਕਿ ਇਹ ਆਪਾਂ ਸਤਿਕਾਰ ਨਾ ਦਿਆਂਗੇ ਤਾਂ ਕੌਣ ਦੇਵੇਗਾ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਮਤਿ ਸੰਗੀਤ ਵਿਦਿਆਲਾ।
ਸਤਿ ਸ੍ਰੀ ਅਕਾਲ।
ਵੈਸੇ ਤਾਂ ਜਿਹੜਾ ਸੁਝਾਅ ਦਿੱਤਾ ਵਧੀਆ, ਗੁਰੂ ਦੀ ਮਿਹਰ ਆ, ਕਿਉਂਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਂ ਤੇ ਜੇ ਆਪਾਂ ਗੁਰੂ ਨਹੀਂ ਕਹਿ ਸਕਦੇ, ਗੁਰੂ ਹਰਕ੍ਰਿਸ਼ਨ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਨਾਂ ਤੇ ਇਹਦਾ ਨਾਂ ਰੱਖਿਆ, ਚਲੋ ਇਹਦਾ ਮਤਾ ਪਾਸ ਕਰਨਾ ਚਾਹੀਦਾ। ਤੇ ਜੇ ਰਜਿਸਟਰ ਕਰਾ ਲਿਆ ਹੈਗਾ ਫਿਰ ਵੀ ਤੁਸੀਂ ਆਪਣੇ ਲੈਟਰ ਪੈਡ ਤੇ ਦੇ ਸਕਦੇ, ਕੋਈ
ਠੀਕ ਕਰਵਾ
ਆਪਣੇ ਸ਼ੁਭ ਦਿਹਾੜੇ ਤੇ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਜੋ ਸੰਗੀਤ ਗੁਰਮਤਿ ਸੰਗੀਤ ਅਕੈਡਮੀ ਜਿਹੜੀ ਖੋਲ੍ਹਣ ਜਾ ਰਿਹਾ ਭਾਈ ਕਮਲਜੀਤ ਸਿੰਘ ਜੀ ਸ਼ਾਂਤ, ਸਮੂਹ ਸਾਡੇ ਮਹਾਂਪੁਰਸ਼ ਆਸ਼ੀਰਵਾਦ ਦੇਣ ਆਏ ਆ। ਪੰਥ ਦੇ ਗੁਰੂ ਦੇ ਨਾਮ ਲੈਣ ਵਾਲੇ ਜਿਹੜੇ ਸਾਡੇ ਭਾਈ ਸਾਹਿਬ ਸਾਰੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕਿ ਉਸ ਅਕਾਲ ਪੁਰਖ ਦੀ ਕੀਰਤੀ ਕਰਨੀ, ਕੀਰਤਨ ਕਰਨਾ, ਸਿਖਾਉਣਾ, ਇਹ ਵੀ ਵੱਡੇ ਭਾਗ ਆ, ਕਿਉਂਕਿ ਜੀਵਨ ਦੇ ਵਿੱਚ ਇਹ ਅਕੀਦਾ ਹੋਵੇ, ਗੁਰੂ ਪ੍ਰਤੀ, ਅਕਾਲ ਪੁਰਖ ਪ੍ਰਤੀ ਸਤਿਕਾਰ ਹੋਵੇ, ਜਜ਼ਬਾ ਹੋਵੇ ਤਾਂ ਹੀ, ਕਿਉਂਕਿ ਇਹ ਵਪਾਰ ਨਹੀਂ ਹੈ, ਇਹ ਗੁਰੂ ਦੇ ਨਾਲ ਲਾਉਣ ਦੀ ਜਿਹੜੀ ਇੱਛਾ ਜਿਹੜੀ ਹੈ ਉਹ ਭਾਈ ਕਮਲਜੀਤ ਸਿੰਘ ਸ਼ਾਂਤ ਉਹਨਾਂ ਦੇ ਸਾਰੇ ਪਰਿਵਾਰ ਦੇ ਵਿੱਚ ਹੀ ਆ। ਭਾਈ ਗੁਰਮੀਤ ਸਿੰਘ ਸ਼ਾਂਤ ਔਰ ਸਮੁੱਚਾ ਤਿੰਨ ਪੀੜ੍ਹੀਆਂ ਤੋਂ ਚੱਲਦਾ, ਇਹ ਗੁਰੂ ਦੇ ਲੇਖੇ ਲੱਗਿਆ ਹੋਇਆ ਪਰਿਵਾਰ ਹੈ, ਗੁਰੂ ਦੀ ਕੀਰਤੀ ਕਰਦੇ ਆ। ਮੈਂ ਗਿਆ ਸੀਗਾ ਬਾਬਾ ਭਗਵਾਨ ਸਿੰਘ ਜੀ ਹਰਖੋਵਾਲ ਵਾਲਿਆਂ ਦੇ ਤੇ ਗੁਰਮਤਿ ਸੰਗੀਤ ਦਾ ਸਾਰਾ ਜਿੱਦਾਂ ਕਹਿ ਲਓ ਰਾਗਾਂ ਦੇ ਵਿੱਚ ਕੀਰਤਨ ਜਿਹੜਾ ਉਹ ਸਮਾਗਮ ਚੱਲਦਾ ਸੀ ਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਸੀ। ਦਾਦਿਆਂ ਤੋਂ ਲੈ ਕੇ ਪੋਤੇ ਉਸੇ ਰਸਤੇ ਚੱਲੇ ਹੋਏ ਆ। ਤੇ ਮੈਂ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਤਨੇ ਵੀ ਗੁਰਮੁਖ ਪਿਆਰੇ ਜਿਹੜੇ ਇਹ ਮੁੱਖ ਜਿਹੜਾ ਆਪਾਂ ਦੂਜੇ ਉਦਘਾਟਨ ਕਹਿ ਲਓ ਜਾਂ ਆਰੰਭ ਕਹਿ ਲਓ ਕਰਨਾ ਹੈਗਾ, ਉਹਦੇ ਵਿੱਚ ਸ਼ਾਮਲ ਹੋਏ ਆ। ਜਿੰਨੀਆਂ ਰੂਹਾਂ ਸ਼ਾਮਲ ਹੋਈਆਂ ਆਪਣੇ ਆਪ, ਕਿਉਂਕਿ ਆਪਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਫਿਰ ਆਪਾਂ ਨੇ ਚੌਪਈ ਸਾਹਿਬ ਦਾ ਪਾਠ ਕੀਤਾ, ਆਨੰਦ ਸਾਹਿਬ ਦਾ ਪਾਠ ਕੀਤਾ। ਗੁਰੂ ਨੂੰ ਜਦੋਂ ਯਾਦ ਕਰਕੇ ਕਾਰਜ ਸ਼ੁਰੂ ਕਰੀਏ, ਆਪਣੇ ਆਪ ਗੁਰੂ ਸਫਲਤਾ ਬਖਸ਼ਦਾ। ਤੇ ਅਰਦਾਸ ਵੀ ਗੁਰੂ ਅੱਗੇ ਅਰਜ਼ੋਈ ਬੇਨਤੀ ਹੈ ਕਿ ਜਿਹੜਾ ਅਕੀਦਾ, ਜਿਹੜਾ ਜਜ਼ਬਾ ਭਾਈ ਕਮਲਜੀਤ ਸਿੰਘ ਸ਼ਾਂਤ ਉਹਨਾਂ ਨੂੰ ਤੁਸੀਂ ਜੀਵਨ ਦੇ ਵਿੱਚ ਦਿੱਤਾ, ਉਹ ਜਜ਼ਬਾ ਇਸੇ ਤਰ੍ਹਾਂ ਕਾਇਮ ਰਹੇ ਤੇ ਗੁਰੂ ਦੀ ਸੇਵਾ ਕਰਦੇ ਰਹਿਣ, ਕੀਰਤਨ ਦੀ ਸੇਵਾ ਕਰਦੇ ਰਹਿਣ ਤੇ ਫਿਰ ਕੌਮ ਜਿਹੜਾ ਧਰਮ ਹੈ ਉਹ ਚੜ੍ਹਦੀ ਕਲਾ ਵਿੱਚ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਆਪ ਦੇ ਸਾਹਮਣੇ 2 ਮਿੰਟ ਵਾਸਤੇ ਸਾਡੇ ਮਹਾਂਪੁਰਸ਼ਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ, ਉਸ ਤੋਂ ਬਾਅਦ ਨੀਂਹ ਪੱਥਰ ਰੱਖਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਤਰਸ ਕੀਤਾ ਭਾਈ ਸਾਹਿਬ ਭਾਈ ਕਮਲ ਸਿੰਘ ਜੀ ਸ਼ਾਂਤ, ਉਹਨਾਂ ਦੇ ਸਮੂਹ ਪਰਿਵਾਰ ਤੇ ਹੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੈ। ਅੱਜ ਜੋ ਉਪਰਾਲਾ ਭਾਈ ਸਾਹਿਬ ਭਾਈ ਕਮਲ ਸਿੰਘ ਜੀ ਸ਼ਾਂਤ ਗੁਰੂ ਨਾਨਕ ਦੇਵ ਸਾਹਿਬ ਤਰਸ ਕਰਕੇ ਸ੍ਰੀ ਗੁਰੂ ਹਰਕ੍ਰਿਸ਼ਨ ਗੁਰਮਤਿ ਸੰਗੀਤ ਵਿਦਿਆਲਾ ਦੀ ਆਰੰਭਤਾ ਹੋ ਰਹੀ ਹੈ। ਦਾਸ ਵੱਲੋਂ ਸਾਰੇ ਮਹਾਂਪੁਰਸ਼ਾਂ ਨੂੰ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਜਿਤਨੇ ਵੀ ਗੁਰੂ ਕੇ ਪਿਆਰੇ ਉੱਥੋਂ ਆਏ ਹਨ, ਸਾਰਿਆਂ ਨੂੰ, ਸਮੁੱਚੀ ਸਾਧ ਸੰਗਤ ਨੂੰ ਦਾਸ ਵੱਲੋਂ ਲੱਖ ਲੱਖ ਵਧਾਈ। ਦਾਸ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਭਾਈ ਕਮਲਜੀਤ ਸਿੰਘ ਜੀ ਸ਼ਾਂਤ ਨੂੰ ਇਤਨੀ ਬਖਸ਼ਿਸ਼ ਕਰਨ ਕਿ ਜਿਹਨਾਂ ਕਰਕੇ।
Awaaz Punjab ਦੀ ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਕ੍ਰਿਸ਼ਨ ਜੀ ਦੇ ਨਾਮ ਤੋਂ ਜੋ ਅਕੈਡਮੀ ਅੱਜ ਇੱਥੇ ਨੀਂਹ ਪੱਥਰ ਰੱਖਿਆ ਗਿਆ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਾਲ SGPC ਤੋਂ ਮੰਨਣ ਸਾਹਿਬ ਆਏ ਹਨ। ਆਓ ਗੁਰੂ ਫਤਿਹ ਦੀ ਸਾਂਝ ਪਾ ਕੇ ਵਿਚਾਰਾਂ ਦੀ ਕੀ ਸੰਗਤ ਨੂੰ ਸੁਨੇਹਾ ਹੈ ਉਹ ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝੀ। ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼ਾਂਤ ਸਿੰਘ ਜੀ ਵੱਲੋਂ ਇੱਥੇ ਨੀਂਹ ਪੱਥਰ ਰੱਖਿਆ ਗਿਆ, ਸੰਗਤ ਨੂੰ ਕੀ ਸੁਨੇਹਾ?
ਅੱਜ ਜਿਹੜਾ ਸ਼੍ਰੀ ਗੁਰੂ ਹਰਕ੍ਰਿਸ਼ਨ ਗੁਰਮਤਿ ਸੰਗੀਤ ਅਕੈਡਮੀ ਜਿਹੜੀ ਖੋਲ੍ਹੀ ਜਾ ਰਹੀ ਹੈ, ਉਹ ਦੇ ਆਰਗੇਨਾਈਜ਼ ਜਿਹੜੀ ਹੈ ਉਹਨੇ ਕਰਨੀ ਹੈ ਭਾਈ ਕਮਲਜੀਤ ਸਿੰਘ ਸ਼ਾਂਤ ਜੀ ਨੇ।
ਜੀ।
ਭਾਈ ਕਮਲਜੀਤ ਸਿੰਘ ਜੀ ਸ਼ਾਂਤ ਜੀ ਦਾ ਜਿਹੜਾ ਪਰਿਵਾਰ ਆ, ਤਿੰਨ ਪੀੜ੍ਹੀਆਂ ਤੋਂ ਹੀ ਕੀਰਤਨ ਦੀ ਸੇਵਾ ਕਰਦਾ ਹੁੰਦਾ ਹੈ ਤੇ ਉਹਨਾਂ ਦੇ ਦਾਦੇ, ਉਹਨਾਂ ਦੇ ਪਿਤਾ ਤੋਂ ਆਪ ਮੈਂ ਕਹਿੰਦਾ ਕਿ ਇੱਦਾਂ ਦਾ ਪਰਿਵਾਰ ਕਿਤੇ ਹੀ ਨਜ਼ਰ ਆਉਂਦਾ ਜੇ ਤਿੰਨ ਪੀੜ੍ਹੀਆਂ ਤੋਂ ਕੀਰਤਨ ਦੀ ਸੇਵਾ ਕਰਦਾ ਅਤੇ ਉਹਨਾਂ ਨੇ ਅੱਗੇ ਕੀਰਤਨ ਸਿਖਾਉਣ ਦੇ ਲਈ ਜਿਹੜੀ ਅਕੈਡਮੀ ਖੋਲ੍ਹੀ ਹੈ। ਅਤੇ ਮੈਂ ਤਾਂ ਕਹਿੰਦਾ ਕਿ ਜਿਸ ਤਰ੍ਹਾਂ ਦਾ ਉਹਨਾਂ ਦਾ ਜਜ਼ਬਾ, ਜਿਸ ਤਰ੍ਹਾਂ ਦੀ ਆਸਥਾ, ਪਰਮਾਤਮਾ ਇਹ ਕਾਇਮ ਰੱਖੇ ਅਤੇ ਉਹ ਧਰਮ ਦਾ ਪ੍ਰਚਾਰ, ਕੌਮ ਦਾ ਪ੍ਰਚਾਰ, ਜਿਹੜਾ ਧਰਮ ਦਾ ਪ੍ਰਚਾਰ ਕਰਦੇ ਰਹਿਣ, ਤਾਂ ਕਿ ਜਿਹੜੀ ਅਗਲੀ ਪਨੀਰੀ ਆ ਉਹ ਤਿਆਰ ਹੋ ਸਕੇ ਅਤੇ ਕੀਰਤਨ ਦੇ ਨਾਲ ਜਿਹੜੀਆਂ ਸਿੱਖ ਸੰਗਤਾਂ ਨੂੰ ਜੋੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਮੰਨਣ ਸਾਹਿਬ ਜੀ, ਮੈਂ ਤੁਹਾਡਾ ਆਪਣਾ ਦਾਸ ਭਾਈ ਬਲਜੀਤ ਸਿੰਘ ਖਾਲਸਾ ਨਕੋਦਰ ਤੋਂ।
ਸਤਿਗੁਰ ਦੀ ਅਪਾਰ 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 ਮਿਹਰ ਹੋਈ ਹੈ।
ਸੋ ਅੱਜ ਜੋ ਸ਼੍ਰੀ ਹਰਕ੍ਰਿਸ਼ਨ ਸੰਗੀਤ ਅਕੈਡਮੀ ਇੱਥੇ ਖੁੱਲ੍ਹੀ ਹੈ, ਸਾਡੇ ਨਾਲ ਸਤਿਕਾਰਯੋਗ ਸੰਜੀਵ ਕੁਮਾਰ ਜੀ ਇੱਥੇ ਆਏ ਹਨ, ਸਰਪੰਚ ਸਾਹਿਬ।
ਵਾਹ ਵਾਹ ਬਾਣੀ ਨਿਰੰਕਾਰ ਹੈ, ਜੀ ਵਡ ਅਵਰ ਨ ਕੋਈ।
ਆਓ ਗੱਲਬਾਤ ਸਾਂਝੀ ਕਰਦੇ ਹਾਂ ਉਹਨਾਂ ਨਾਲ ਤੇ ਸੰਗਤ ਨੂੰ ਕੀ ਸੁਨੇਹਾ ਹੈ ਉਹਨਾਂ ਕੋਲੋਂ ਜਾਣਕਾਰੀ ਲੈਣੇ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ,
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਣੀ ਬਾਣੀ ਕਹੈ ਸੇਵ ਜਨ ਮਾਨੈ ਪਰਤੱਖ ਜੋ ਵਿਸਤਾਰੀ।
ਸਰਪੰਚ ਸਾਹਿਬ, ਅੱਜ ਨੀਂਹ ਪੱਥਰ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਹੀ ਸੁਭਾਗਾ ਸਮਾਂ ਆ, ਬਹੁਤ ਵਧੀਆ।
ਸੋ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਅਪਾਰ ਬਖਸ਼ਿਸ਼ ਹੋਈ ਹੈ।
ਸਾਡੇ ਭਾਜੀ ਕਮਲਜੀਤ ਸਿੰਘ ਸ਼ਾਂਤ ਜੀ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਹੈ ਜੀ।
14 ਮਾਘ 14 ਮਰਲੇ ਜੋ ਜ਼ਮੀਨ ਪ੍ਰਾਪਤ ਹੋਈ ਹੈ, 14 ਮਾਘ ਨੂੰ 14 ਮਰਲੇ 27 ਜਨਵਰੀ ਨੂੰ 2026 ਨੂੰ
ਉਹਨਾਂ ਨੇ ਉਪਰਾਲਾ ਕੀਤਾ, ਸਾਡੇ ਇਲਾਕੇ ਦੇ ਵਿੱਚ ਅਕੈਡਮੀ ਖੁੱਲ੍ਹੀ, ਅਸੀਂ ਬਹੁਤ ਭਾਗਾਂ ਵਾਲੇ ਹਾਂ ਜੀ। ਬਹੁਤ ਵਧੀਆ ਮਤਲਬ ਉਪਰਾਲਾ ਹੈ ਜੀ ਉਹਨਾਂ ਦਾ, ਬਹੁਤ ਬਹੁਤ ਅਸੀਂ ਉਹਨਾਂ ਦਾ।
ਡਿਠੇ ਸਭੇ ਥਾਵ ਨਹੀਂ ਤੁਧ ਜੀਹਿਆ।
ਸਰਪੰਚ ਸਾਹਿਬ, ਇਹ ਇੱਥੋਂ ਜਿਹੜੀ ਹੈ ਤੁਹਾਡੀ ਪੰਚਾਇਤ ਮੈਂਬਰ ਨੇ, ਹੋਰ ਤੁਸੀਂ ਆਪ ਹੋ, ਸੰਗਤ ਪੰਚਾਇਤ ਮੈਂਬਰ ਵੱਲੋਂ ਕਿੰਨਾ ਕੁ ਸਹਿਯੋਗ ਸ਼ਾਂਤ ਜੀ ਨੂੰ ਮਿਲੂਗਾ ਜੀ?
ਸ਼੍ਰੀ ਹਰਿਮੰਦਰ ਸਾਹਿਬ ਗੁਰੂ ਘਰ ਦੇ ਦਰਬਾਰ ਸਾਹਿਬ ਦੇ ਅੰਮ੍ਰਿਤਸਰ ਦੇ ਗੁਰੂ ਘਰ ਦੇ ਮਹਾਨ ਕੀਰਤਨੀਏ ਸਤਿਗੁਰੂ ਦੀ ਅਪਾਰ ਕਿਰਪਾ ਭਾਈ ਕਮਲਜੀਤ ਸ਼ਾਹ ਜੀ 14 ਮਾਘ ਨੂੰ 14 ਮਰਲੇ ਜੋ ਜ਼ਮੀਨ ਬਖਸ਼ਿਸ਼ ਹੋਈ ਹੈ।
ਜੀ ਜੇ ਆਪਾਂ ਮਤਲਬ ਦਿਨ ਰਾਤ ਸ਼ਾਂਤ ਜੀ ਉਹਨਾਂ ਵਾਸਤੇ ਜੀ ਦਰਵਾਜ਼ੇ ਖੁੱਲ੍ਹੇ, ਜਿੱਦਾਂ ਦਾ ਵੀ ਮੇਰੇ ਕਿਤੇ ਜ਼ਰੂਰਤ ਪੈਂਦੀ ਹੈ ਤਾਂ ਮੈਂ ਜੀ ਭਾਵੇਂ ਦਿਨ ਹੋਵੇ ਰਾਤ ਹੋਵੇ ਮੈਂ ਅੱਪੜਾਂਗਾ ਜੀ।
ਬਾਲਾ ਪ੍ਰੀਤਮ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਮ ਤੇ ਸ਼੍ਰੀ ਗੁਰੂ ਹਰਕ੍ਰਿਸ਼ਨ ਗੁਰਮਤਿ ਸੰਗੀਤ ਅਕੈਡਮੀ।
ਜਿਹੋ ਜਿਹਾ ਸਹਿਯੋਗ ਦੀ ਜ਼ਰੂਰਤ ਹੋਵੇਗੀ ਤਾਂ ਮੈਂ ਬਿਲਕੁਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਜੀ।
ਦੇਖੋ, ਇੱਥੋਂ ਬੱਚਿਆਂ ਨੇ ਸਿੱਖ ਕੇ ਅਕੈਡਮੀ ਦੇ ਵਿੱਚੋਂ ਅੱਗੇ ਕੀਰਤਨੀਏ ਬਣਨਾ
ਸਤਿਗੁਰੂ ਦੀ ਅਪਾਰ ਕਿਰਪਾ ਸਦਕਾ ਪੰਜਾਂ ਪਿਆਰਿਆਂ ਵੱਲੋਂ
ਬਿਲਕੁਲ ਜੀ,
ਬਹੁਤ ਵਧੀਆ ਉਪਰਾਲਾ ਸ਼ਾਂਤ ਜੀ
ਨੀਂਹ ਪੱਥਰ
ਬਹੁਤ
ਦਾ।
ਰੱਖਿਆ ਜਾ
ਬਹੁਤ
ਸੋ ਸਰਪੰਚ ਸਾਹਿਬ ਸਾਡੇ ਨਾਲ ਤੇ ਇੱਧਰ ਹੋਰ ਵੀ ਮੈਂਬਰ ਸਾਹਿਬਾਨ ਨੇ।
ਚੁੱਕਾ ਹੈ। ਸ਼ਬਦ ਲੰਗਰ ਵਰਤਣਾ ਹੈ।
ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਵੈ ਖਰਚਿਆ ਰਲ ਮਿਲ ਭਾਈ, ਤੋੜ ਨਾ ਆਣਾ ਕਤੂ ਜਾਈ।
ਵਾਹਿਗੁਰੂ ਜੀ।
ਕੀ ਕਹਿਣਾ ਚਾਹੋਗੇ?
ਭਾਈ ਸਾਹਿਬ ਭਾਈ ਕਨਈਆ ਜੀ
ਮੈਂ ਡਾਕਟਰ ਤਰਸੇਮ ਸਾਗਰ ਜੀ, ਲਾਂਬੜਾ ਪਿੰਡ।
ਬ੍ਰਹਮ ਗਿਆਨੀ ਪੁਰਖ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਲਿਆਈ।
ਮੈਂ ਇਸ ਮੌਕੇ ਤੇ ਬਹੁਤ ਖੁਸ਼ੀ ਮਹਿਸੂਸ ਕਰਦਾ ਕਿਉਂਕਿ ਇਸ ਇਲਾਕੇ ਵਿੱਚ ਸਕੂਲ ਵੀ ਬੜੇ ਨੇ, ਹਸਪੀਟਲ ਵੀ ਬਹੁਤ ਨੇ, ਬਾਜ਼ਾਰ ਵੀ ਬਹੁਤ ਤਕੜਾ ਹੈਗਾ।
ਸੇਵਾ ਪੰਥੀ ਮਹਾਂਪੁਰਸ਼ ਬਾਬਾ ਬਲਵਿੰਦਰ ਸਿੰਘ ਜੀ ਗੁਰਮਤਿ ਸੰਗੀਤ ਅਕੈਡਮੀ ਵਿਖੇ ਕੀਰਤਨ ਦੀ ਸੇਵਾ ਆਰੰਭ ਕਰ ਰਹੇ ਹਨ।
ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤੇ ਅਸੀਂ ਲੋਕਲ ਪੂਰੀ ਕਰ ਲੈਂਦੇ ਹਾਂ।
ਜੀ।
ਲੇਕਿਨ ਇਹ ਜਿਹੜੀ ਇੱਕਦਮ ਸਾਨੂੰ ਖੁਸ਼ੀ ਮਿਲ ਰਹੀ ਹੈ ਨਾ, ਯਾਨੀ ਇੱਕ
ਨੀਂਹ ਪੱਥਰ ਰੱਖਿਆ ਗਿਆ ਹੈ, ਕੀਰਤਨ ਅੱਜ ਹੀ ਆਰੰਭ ਹੋ ਰਿਹਾ ਹੈ। ਪੰਜਾਂ ਪਿਆਰਿਆਂ ਵੱਲੋਂ ਅਰਦਾਸ ਹੋਈ ਹੈ, ਸੰਗਤਾਂ ਵੱਲੋਂ ਅਰਦਾਸ ਹੋਈ ਹੈ। ਸੋ ਆਓ ਕੀਰਤਨ ਸੇਵਾ ਆਰੰਭ ਹੋ ਰਹੀ ਹੈ, ਮਹਾਂਪੁਰਖ ਕੀਰਤਨ ਆਰੰਭ ਕਰਨਗੇ।
ਗੁਰਬਾਣੀ ਵਿੱਚ ਸੰਗੀਤ ਔਰ ਇਹਦੀ ਫਿਜ਼ਾ ਜਿਹੜੀ ਹੋਏਗੀ, ਸੰਗੀਤਮਈ ਫਿਜ਼ਾ ਤੋਂ ਅਸੀਂ ਮਹਿਰੂਮ ਸੀ ਇੱਕ ਢੰਗ ਨਾਲ।
ਆਓ ਜੈਕਾਰਾ ਬੁਲੰਦ ਕਰੋ, ਲਗਵਾਓ ਹਾਜ਼ਰੀ, ਪਿਆਰ ਨਾਲ ਜੁੜ ਬੈਠਣਾ ਹੈ। ਨਾਲ ਨਾਲ ਲੰਗਰ ਚੱਲ ਰਿਹਾ ਤੇ ਗੁਰੂ ਦੇ ਸ਼ਬਦ ਦਾ ਲੰਗਰ ਚੱਲ ਰਿਹਾ ਹੈ।
ਤੋ ਕੁਝ ਸਾਲ ਪਹਿਲਾਂ ਸ਼ਾਂਤ ਜੀ ਨਾਲ ਸਾਡਾ ਸੰਪਰਕ ਹੋਇਆ ਤੇ ਮੈਂ ਉਹਨਾਂ ਦੀ ਸੰਗੀਤ ਵਿੱਦਿਆ ਤੋਂ, ਰਾਗ ਵਿੱਦਿਆ ਤੋਂ ਤੇ ਗੁਰਬਾਣੀ ਦੇ ਲਹਿਜੇ ਤੋਂ ਬਹੁਤ ਪ੍ਰਭਾਵਿਤ ਹੋਏ ਸੀ।
ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪਿਆ ਲਾਇ ਧਿਆਨਾ। ਧਿਆਨ ਜੋੜ ਕੇ ਸਮਾਧੀਆਂ ਲਗਾ ਕੇ ਸੁਰਤ ਟਿਕਾ ਕੇ ਆਓ ਸਰਵਣ ਕਰੋ, ਜੈਕਾਰਾ ਬੁਲੰਦ ਕਰੀਏ।
ਅਸੀਂ ਉਹਨਾਂ ਨੂੰ ਚਿਰ ਦੇ ਉਡੀਕਦੇ ਸੀ, ਇੱਕ ਪਾਸੇ ਤਾਂ ਉਡੀਕ ਹੀ ਰਹੇ ਸੀਗੇ ਕਿ ਦਰਸ਼ਨ ਦਿੰਦੇ ਰਿਹਾ ਕਰੋ, ਪਰ ਇਹ ਅਚਾਨਕ ਜਿਹੜੀ ਸਾਨੂੰ ਖੁਸ਼ੀ ਮਿਲ ਰਹੀ ਨਾ, ਇਹ ਬਹੁਤ ਹੀ ਅਦੁੱਤੀ ਹੈ।
ਬੋਲੇ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਅਸੀਂ ਇਲਾਕੇ ਵਜੋਂ ਧੰਨਵਾਦ ਕਰਦੇ ਹਾਂ ਸ਼ਾਂਤ ਜੀ ਦਾ ਕਿ ਉਹ ਇੱਥੇ ਆਉਣਗੇ, ਇੱਥੇ ਗੁਰਬਾਣੀ ਵੀ ਹੋਊਗੀ, ਗੁਰਬਾਣੀ ਦਾ ਸੰਗੀਤ ਵੀ ਹੋਏਗਾ ਔਰ ਜਿਹੜੀ ਫਿਜ਼ਾ ਹੋਏਗੀ ਉਹਦੇ ਵਿੱਚ ਇੱਕ ਵੱਖਰੀ ਢੰਗ ਦੀ ਮਹਿਕ ਜਿਹੜੀ ਹੈ ਨਾ ਉਹ ਸਾਨੂੰ ਮਿਲੂਗੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਪੂਰੀ ਤਰ੍ਹਾਂ ਅਸੀਂ ਇਸ ਇਲਾਕੇ ਵਿੱਚ ਹਰ ਤਰ੍ਹਾਂ ਸਹਿਯੋਗ ਕਰਨ ਲਈ ਤਿਆਰ ਹਾਂ। ਸਾਨੂੰ ਖੁਸ਼ੀ ਹੈ ਕਿ ਇੱਕ ਐਡੇ ਕਾਲਜਾਂ ਦੇ ਨਾਲ ਨਾਲ ਇੱਕ ਸੰਗੀਤ ਅਕਾਦਮੀ ਸਾਨੂੰ ਮਿਲ ਰਹੀ ਹੈ। ਇਹ ਇੱਕ ਤਰ੍ਹਾਂ ਦਾ ਸਾਨੂੰ ਤੋਹਫਾ ਮਿਲਿਆ। ਧੰਨਵਾਦ।
ਜੋ ਸਾਗਰ ਜੀ ਕਹਿ ਰਹੇ ਆ ਨਾ ਵੀ ਇੱਥੇ ਖੁਸ਼ੀ ਦੀ ਲਹਿਰ ਜਿਹੜੀ ਇੱਕ ਚੱਲ ਪਈ ਹੈ, ਕਿਉਂਕਿ ਇੱਥੇ ਅਕੈਡਮੀ ਖੁੱਲਣ ਦੇ ਨਾਲ ਇਹ ਤੋਹਫਾ ਮਿਲਿਆ ਇਹਨਾਂ ਨੂੰ। Awaaz Punjab ਦੀ ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਂਬੜੇ ਵਿਖੇ Awaaz Punjab ਦੀ ਟੀਮ ਪਹੁੰਚੀ ਹੈ, ਜਿੱਥੇ ਬਹੁਤ ਹੀ ਪ੍ਰਸਿੱਧ ਰਾਗੀ ਜੱਥਾ ਭਾਈ ਕਮਲਜੀਤ ਸਿੰਘ ਜੀ ਸ਼ਾਂਤ, ਉਹਨਾਂ ਵੱਲੋਂ ਜੋ ਸ਼੍ਰੀ ਹਰਕ੍ਰਿਸ਼ਨ ਜੀ ਦੇ ਗੁਰੂ ਸਾਹਿਬ ਦੇ ਨਾਮ ਦੇ ਤੋਂ ਅਕੈਡਮੀ ਇੱਥੇ ਖੋਲੀ ਜਾਣੀ ਹੈ, ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਉਹ ਉੱਥੇ ਅੱਜ ਪਹੁੰਚੇ ਹਾਂ। ਅੱਜ ਉਹ ਆਪਾਂ ਭਾਈ ਸਾਹਿਬ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਸਭ ਤੋਂ ਪਹਿਲਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਅੱਜ ਸੰਤ ਮਹਾਂਪੁਰਸ਼ ਆਏ ਹਨ, ਐਸਜੀਪੀਸੀ ਤੋਂ ਮੰਨਣ ਸਾਹਿਬ ਆਏ ਹਨ ਤੇ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਸੰਗਤ ਨੂੰ ਬਾਬਾ ਜੀ ਕੀ ਸੁਨੇਹਾ ਜੀ?
ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਇਹ ਜੋ ਉਪਰਾਲਾ ਕੀਤਾ ਗਿਆ ਹੈ ਸ੍ਰੀ ਗੁਰੂ ਹਰਕ੍ਰਿਸ਼ਨ ਗੁਰਮਤਿ ਸੰਗੀਤ ਅਕੈਡਮੀ ਦਾ, ਜੋ ਕਿ ਪਿਛਲੇ 2016 ਤੋਂ ਚੱਲਦੀ ਹੈ ਅਕੈਡਮੀ ਤੇ ਇਹ ਜਲੰਧਰ ਵਿਖੇ ਚੱਲਦੀ ਸੀ ਤੇ ਹੁਣ ਸਾਨੂੰ ਇੱਥੇ ਅਕੈਡਮੀ ਲਈ ਜਗ੍ਹਾ ਜੋ ਕਿ ਅਸੀਂ ਇੱਥੇ ਖਰੀਦੀ ਹੈ ਅਕੈਡਮੀ ਦੇ ਨਾਮ ਤੇ, ਤੇ ਉਹ ਜਗ੍ਹਾ ਖਰੀਦ ਕੇ ਅਸੀਂ ਤੇ ਹੁਣ ਅਸੀਂ ਇੱਥੇ ਨੀਂਹ ਪੱਥਰ ਅੱਜ ਰੱਖਿਆ ਤੇ ਜਿਹਦੇ ਵਿੱਚ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ, ਸੰਤ ਬਾਬਾ ਰਣਜੀਤ ਸਿੰਘ ਜੀ ਤੇ ਇਸ ਤਰ੍ਹਾਂ ਦਰਬਾਰ ਸਾਹਿਬ ਤੋਂ ਪੰਜ ਸਿੰਘ ਸਾਹਿਬ ਆਏ ਹਨ, ਪੰਜ ਪਿਆਰੇ, ਤੇ ਇਸ ਤਰ੍ਹਾਂ ਹੀ ਆਪਣੇ ਕੁਲਵੰਤ ਸਿੰਘ ਮੰਨਣ ਸਾਹਿਬ ਐਸਜੀਪੀਸੀ ਸਕੱਤਰ ਸਾਹਿਬ। ਸੋ ਇਸ ਤਰ੍ਹਾਂ ਸਾਰੇ ਹੀ ਪਹੁੰਚ ਕੇ ਸਾਰਿਆਂ ਨੇ ਗੁਰਮੁਖਾਂ ਪਿਆਰਿਆਂ ਨੇ ਹੋਰ ਸਿੰਘ ਸਭਾਵਾਂ ਤੋਂ ਪ੍ਰਧਾਨ ਸਾਹਿਬ ਪਹੁੰਚ ਕੇ ਸਾਰਿਆਂ ਨੇ ਇੱਥੇ ਆ ਕੇ ਜੋ ਨੀਂਹ ਪੱਥਰ ਰੱਖਿਆ ਹੈ, ਇਸ ਸਮਾਗਮ ਵਿੱਚ ਸਾਰਿਆਂ ਨੇ ਹਾਜ਼ਰੀਆਂ ਭਰੀਆਂ ਹਨ। ਕਿਉਂਕਿ ਜਿਹੜਾ ਇਹ ਨੀਂਹ ਪੱਥਰ ਹੈ ਜੀ, ਇਹ ਨੀਂਹ ਪੱਥਰ ਦਾ ਮਤਲਬ ਇਹ ਹੈ ਕਿ ਇੱਥੇ ਅਸੀਂ ਸ਼ਬਦ ਦਾ ਪ੍ਰਚਾਰ ਕਰਨਾ ਹੈ, ਸ਼ਬਦ ਗੁਰੂ ਦੇ ਸ਼ਬਦ ਦਾ ਪ੍ਰਚਾਰ ਕਰਨਾ ਹੈ। ਗੁਰੂ ਦਾ ਸ਼ਬਦ ਜਿਹੜਾ ਹੈ, ਮਹਾਰਾਜ ਭਾਈ ਗੁਰਦਾਸ ਜੀ ਕਹਿੰਦੇ ਹਨ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਉਹ ਜਿਹੜਾ ਹਿਰਦੇ ਰੂਪੀ ਘਰ ਦੇ ਵਿੱਚ ਕੀਰਤਨ ਚਲਾਉਣਾ, ਬਾਣੀ ਚਲਾਉਣੀ, ਇਹ ਇਸ ਦਾ ਪ੍ਰਚਾਰ ਪ੍ਰਸਾਰ ਇੱਥੇ ਆਪਾਂ ਸ਼ੁਰੂ ਕਰ ਰਹੇ ਹਾਂ ਗੁਰੂ ਹਰਕ੍ਰਿਸ਼ਨ, ਸ੍ਰੀ ਗੁਰੂ ਹਰਕ੍ਰਿਸ਼ਨ ਗੁਰਮਤਿ ਸੰਗੀਤ ਅਕੈਡਮੀ ਵਿੱਚ, ਜੋ ਕਿ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ। ਤੇ ਸਤਿਗੁਰੂ ਜੀ ਕਿਰਪਾ ਕਰਨ, ਆਪ ਜੀ ਸਾਰੇ ਆਪ ਵੀ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਜੋੜੋ ਕਿ ਜਿਹੜਾ ਕਿ ਹੋਰ ਵੱਧ ਤੋਂ ਵੱਧ ਚੜ੍ਹ ਕੇ ਅਸੀਂ ਇਹ ਸੇਵਾ ਕਰ ਸਕੀਏ ਜੀ।
ਭਾਈ ਸਾਹਿਬ ਜੀ, ਮੰਨਣ ਸਾਹਿਬ ਦੇ ਨਾਲ ਗੱਲਬਾਤ ਹੋ ਰਹੀ ਸੀ, ਉਹ ਕਹਿ ਰਹੇ ਤਿੰਨਾਂ ਪੀੜ੍ਹੀਆਂ ਤੋਂ ਮੈਨੂੰ ਇਹੋ ਜਿਹਾ ਕੋਈ ਪਰਿਵਾਰ ਨਹੀਂ ਦੱਸਿਆ ਜਿਹੜਾ ਗੁਰਮਤਿ ਦੀ ਸੇਵਾ ਕਰਦਾ।
ਸੰਗੀਤ ਦੀ ਸੇਵਾ ਕਰਦਾ ਹੈ। ਤੇ ਇੱਕ ਮਨ ਦੇ ਵਿੱਚ ਖੁਸ਼ੀ ਹੁੰਦੀ ਆ ਵੀ ਸਾਡਾ ਪਰਿਵਾਰ ਸੇਵਾ ਕਰ ਰਿਹਾ। ਵਧਾਈ ਦੇ ਪਾਤਰ ਹੋ ਤੁਸੀਂ।
ਵਾਹਿਗੁਰੂ, ਵਾਹਿਗੁਰੂ।
ਸਤਿਗੁਰ ਦੀ ਕਿਰਪਾ ਹੈ ਤੁਹਾਡੇ ਤੇ, ਬਖਸ਼ਿਸ਼ ਹੈ। ਕੀ ਕਹਿਣਾ ਚਾਹੋਗੇ ਜੀ?
ਬਾਜੀ, ਇਹ ਤਾਂ ਗੁਰੂ ਰਾਮਦਾਸ ਮਹਾਰਾਜ ਦਾ ਤਰਸ ਆ ਸਾਡੇ ਤੇ ਕਿ ਜਿਨ੍ਹਾਂ ਨੇ ਮਹਾਰਾਜ ਜੀ ਨੇ ਸਾਨੂੰ ਸ਼ਬਦ ਨਾਲ ਜੋੜਿਆ, ਕਿਉਂਕਿ ਜਿਹੜਾ ਸ਼ਬਦ ਹੈ ਕੀਰਤਨ ਨਿਰਮੋਲਕ ਹੀਰਾ, ਇਹ ਹੀਰਾ ਮਹਾਰਾਜ ਜੀ ਨੇ ਬਖਸ਼ਿਆ ਹੈ, ਕੀਰਤਨ ਦਾ ਹੀਰਾ ਬਖਸ਼ਿਆ ਹੈ। ਤੇ ਇਸ ਹੀਰੇ ਨੂੰ ਜੇ ਅਸੀਂ ਗਵਾ ਦਈਏ ਤੇ ਮੈਨੂੰ ਇੱਦਾਂ ਲੱਗਦਾ ਹੈ ਕਿ ਜਿਹੜਾ ਕੀਰਤਨ ਦਾ ਨਿਰਮੋਲਕ ਹੀਰਾ ਆ, ਜੇ ਇਹਨੂੰ ਅਸੀਂ ਗਵਾ ਕੇ ਤੇ ਹੋਰ ਕੁਝ ਕਰਨ ਲੱਗ ਜਾਈਏ ਤੇ ਫਿਰ ਸਾਡਾ ਆਇਆ ਜਿਹੜਾ ਇਸ ਸੰਸਾਰ ਤੇ ਉਹ ਵਿਅਰਥ ਹੈ। ਤੇ ਸਾਡਾ ਜਿਹੜਾ ਜਨਮ ਹੀ ਮਹਾਰਾਜ ਨੇ ਕੀਰਤਨੀਆਂ ਵਿੱਚ ਦਿੱਤਾ, ਪੰਜ ਪੀੜ੍ਹੀਆਂ ਸਾਡੀਆਂ ਜਿਹੜੀਆਂ ਕੀਰਤਨ ਦੀਆਂ ਚੱਲਦੀਆਂ ਆ ਰਹੀਆਂ ਹਨ, ਸਾਡੇ ਦਾਦਿਆਂ ਪੜਦਾਦਿਆਂ ਤੋਂ ਪਿਛਲੇ 150 ਸਾਲ ਤੋਂ ਸਾਡੇ ਪਰਿਵਾਰ ਦੇ ਵਿੱਚ ਕੀਰਤਨ ਚੱਲਦਾ ਆ ਰਿਹਾ ਹੈ। ਸੋ ਇਹ ਬੜੀ ਬਖਸ਼ਿਸ਼ ਹੈ ਗੁਰੂ ਰਾਮਦਾਸ ਮਹਾਰਾਜ ਦੀ ਕਿ ਮਹਾਰਾਜ ਨੇ ਸਾਡੇ ਤੇ ਤਰਸ ਕਰਕੇ ਸਾਨੂੰ ਇਹ ਸੇਵਾ ਲਈ ਹੈ ਸਾਡੇ ਕੋਲ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਹਾਂਜੀ।
ਤੋ ਚੈਨਲ ਦੇਖ ਰਹੇ ਹੋ ਤੁਸੀਂ awaaz punjab di, ਤੁਹਾਡਾ ਆਪਣਾ ਦਾਸ ਭਾਈ ਬਲਜੀਤ ਸਿੰਘ ਖਾਲਸਾ, ਕੈਮਰਾਮੈਨ ਹਰਕੀਰਤ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।